ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਸੌਫਟ ਕੁਲਚੇ ਦੀ ਰੈਸਿਪੀ, ਜਿਹਨੂੰ ਅਸੀਂ ਤਵਾ ਕੁਲਚਾ ਵੀ ਕਹਿ ਦਿੰਦੇ ਆ। ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਇਹ ਕੁਲਚਾ ਘਰ 'ਚ ਹੀ ਤਿਆਰ ਕਰਾਂਗੇ। ਤੇ ਇਹ ਜਿਹੜਾ ਕੁਲਚਾ ਅਸੀਂ ਜਦੋਂ ਤਿਆਰ ਕਰਾਂਗੇ, ਤੁਹਾਨੂੰ ਮੈਂ ਇੱਕ ਦੋ ਟ੍ਰਿਕ ਦੱਸਾਂਗੀ ਜਿਹਦੇ ਨਾਲ ਸਾਡਾ ਕੁਲਚਾ ਕਾਫੀ ਟਾਈਮ ਤੱਕ ਸੌਫਟ ਰਹੇਗਾ। ਤੇ ਤੁਹਾਡੇ ਨਾਲ ਮੈਂ ਅੰਮ੍ਰਿਤਸਰੀ ਛੋਲੇ ਦੀ ਰੈਸਿਪੀ ਸ਼ੇਅਰ ਕੀਤੀ ਸੀ ਤੇ ਉਹਦੇ ਵਿੱਚ ਮੈਂ ਕੁਲਚੇ ਦੀ ਕਲਿੱਪ ਨਹੀਂ ਐਡ ਕਰ ਪਾਈ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਉਸ ਟਾਈਮ। ਤੇ ਅੱਜ ਮੈਂ ਤੁਹਾਡੇ ਨਾਲ, ਚਲੋ ਜੀ, ਇਹ ਰੈਸਿਪੀ ਜਿਹੜੀ ਕੁਲਚੇ ਦੀ ਆ ਸ਼ੇਅਰ ਕਰਦੀ ਹਾਂ। ਤੇ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਘਰ ਵਿੱਚ ਹੀ ਬਣਾਵਾਂਗੇ ਤਵਾ ਕੁਲਚਾ। ਤੇ ਇਹਦਾ ਜਿਹੜਾ ਕੰਬੀਨੇਸ਼ਨ ਆ ਅੰਮ੍ਰਿਤਸਰੀ ਛੋਲੇ ਤੇ ਕੁਲਚਾ, ਦੇਖਿਓ ਬਹੁਤ ਵਧੀਆ ਵਾ। ਤੇ ਇੱਕ ਵਾਰੀ ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਆਓ ਜੀ, ਤੁਹਾਨੂੰ ਦਿਖਾਨੀ ਆ ਮੈਂ ਕਿਹੜੇ ਕਿਹੜੇ ਇਨਗਰੀਡੀਐਂਟ ਲਏ ਹੋਏ ਆ ਡੋ ਨੂੰ ਤਿਆਰ ਕਰਨ ਲਈ। ਤੇ ਚਲੋ ਆਓ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਸੀਂ ਸੌਫਟ ਕੁਲਚੇ ਦੀ ਰੈਸਿਪੀ।
ਸੌਫਟ ਕੁਲਚੇ ਦਾ ਡੋ ਤਿਆਰ ਕਰਨ ਲਈ ਅਸੀਂ ਇੱਕ ਬਾਉਲ ਲਿਆ ਵਾ ਤੇ ਇਹਦੇ ਵਿੱਚ ਅਸੀਂ 3 ਵੱਡੇ ਚਮਚ ਮੈਦੇ ਦਾ ਯੂਜ਼ ਕਰਨ ਲੱਗੇ ਹਾਂ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਚੀਨੀ, ਯਾਨੀ ਖੰਡ। ਇਹ ਮੈਂ 3 ਚਮਚੇ ਵਿੱਚ 1 ਚਮਚ ਐਡ ਕਰਾਂਗੀ, 1 ਚਮਚ ਤੋਂ ਵੀ ਘੱਟ ਆ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਨ ਲੱਗੀ ਹਾਂ ਥੋੜ੍ਹਾ ਜਿਹਾ ਨਮਕ, 1/4 ਚਮਚ ਦਾ, ਯਾਨੀ 1 ਚਮਚੇ ਦਾ ਚੌਥਾ ਹਿੱਸਾ। ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਇਸ ਤੋਂ ਬਾਅਦ ਮਿੱਠਾ ਸੋਡਾ। ਇਹ ਵੀ ਅਸੀਂ ਬਹੁਤ ਘੱਟ ਕੁਆਂਟਿਟੀ ਵਿੱਚ ਲਵਾਂਗੇ, ਚੌਥੇ ਹਿੱਸੇ ਤੋਂ ਵੀ ਘੱਟ, ਯਾਨੀ 2 ਪਿੰਚ ਲਵਾਂਗੇ। ਤੇ ਬੇਕਿੰਗ ਪਾਊਡਰ, ਇਹ ਵੀ ਅਸੀਂ ਇੰਨੀ ਕੁਆਂਟਿਟੀ ਵਿੱਚ ਹੀ ਯੂਜ਼ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਸ 'ਚ ਇੱਕ ਵਾਰੀ ਮਿਕਸ ਕਰ ਦਿੰਨੇ ਆ। ਤੇ ਹੁਣ ਇੱਧਰ ਮੈਂ ਦਹੀਂ ਦਾ ਯੂਜ਼ ਕਰਨ ਲੱਗੀ, ਇਹਦੇ ਵਿੱਚ 2 ਵੱਡੇ ਚਮਚ ਦਹੀਂ ਲਿਆ ਵਾ। ਦਹੀਂ ਐਡ ਕਰਤਾ ਵਾ। ਹੁਣ ਅਸੀਂ ਅੱਧੀ ਕਟੋਰੀ ਦੁੱਧ ਦੀ ਲਈ ਆ ਤੇ ਇਹਦੇ ਵਿੱਚ ਮੈਂ 1 ਚਮਚ ਮਿਲਕ ਪਾਊਡਰ ਦਾ ਐਡ ਕਰਾਂਗੀ, ਜਿਹੜਾ ਸੁੱਕਾ ਦੁੱਧ ਦਾ ਪਾਊਡਰ, ਉਹ ਮੈਂ ਲੱਗੀ ਆ ਯੂਜ਼ ਕਰਨ ਇਹਦੇ ਵਿੱਚ 1 ਚਮਚ। ਤੇ ਇਹਦੇ ਵਿੱਚ ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੰਦੇ ਹਾਂ ਦੋਨਾਂ ਚੀਜ਼ਾਂ ਨੂੰ ਆਪਸ ਵਿੱਚ। ਤੇ ਜਿਹੜਾ ਅਸੀਂ ਦੁੱਧ ਲਿਆ ਵਾ, ਇਹ ਹਲਕਾ ਜਿਹਾ ਗਰਮ ਆ, ਜਿਹਦੇ ਵਿੱਚ ਤੁਹਾਡੀ ਉਂਗਲ ਜਿਹੜੀ ਆਸਾਨੀ ਨਾਲ ਡਿਪ ਹੋ ਜਾਏ, ਇੰਨਾ ਕੁ ਇਹਨੂੰ ਅਸੀਂ ਗਰਮ ਕਰਨਾ ਵਾ। ਹੁਣ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਕਰਾਂਗੇ ਇਹਦੇ ਵਿੱਚ ਦੁੱਧ ਨੂੰ ਐਡ ਤੇ ਨਾਲ ਦੇ ਨਾਲ ਅਸੀਂ ਬੈਟਰ ਨੂੰ ਟਾਈਟ ਕਰਦੇ ਜਾਵਾਂਗੇ।
ਹਾਂਜੀ ਜੀ, ਮੈਂ ਰਿਫਾਈਨਡ ਆਇਲ ਯੂਜ਼ ਕਰਨ ਲੱਗੀ ਹਾਂ, ਇਹਦੇ ਵਿੱਚ ਐਡ ਕੀਤਾ, 2 ਚਮਚ ਲਿਆ ਵਾ, ਇਹਨੂੰ ਐਡ ਕਰ ਦਿੰਦੇ ਆ ਤੇ ਇਹਨੂੰ ਫਿਰ ਮਿਕਸ ਕਰ ਦਿੰਦੇ ਆ।
ਤੇ ਸਾਡਾ ਜਿਹੜਾ ਇੱਧਰ ਦੁੱਧ ਪਿਆ ਵਾ, ਇਹਨੂੰ ਫੇਰ ਵਿੱਚ ਐਡ ਕਰ ਦੇਵਾਂਗੇ। ਇੱਕਦਮ ਇਹਨੂੰ ਸਟ੍ਰੈਚ ਕਰਕੇ ਅਸੀਂ ਸੌਫਟ ਕਰਾਂਗੇ ਡੋ ਨੂੰ।
ਅਸੀਂ ਆਪਣੇ ਡੋ ਨੂੰ ਹੁਣ ਕਵਰ ਕਰ ਦੇਵਾਂਗੇ, ਯਾਨੀ ਇਹਨੂੰ ਇੱਕ ਪਲੇਟ ਨਾਲ ਉੱਤੋਂ ਢੱਕ ਦਿੰਨੇ ਆ, 10 ਮਿੰਟ ਦੀ ਰੈਸਟ ਦਿੰਨੇ ਆ। 10 ਜਾਂ 15 ਮਿੰਟ ਦੀ ਇਹਨੂੰ ਰੈਸਟ ਦੇਵਾਂਗੇ ਤੇ ਉਸ ਤੋਂ ਬਾਅਦ ਦੇਖਦੇ ਆ।
ਚਲੋ ਜੀ, 15 ਮਿੰਟ ਦੀ ਰੈਸਟ ਤੋਂ ਬਾਅਦ ਅਸੀਂ ਆਪਣਾ ਡੋ ਚੈੱਕ ਕਰਦੇ ਹਾਂ। ਆਹ ਦੇਖੋ ਜੀ, 15 ਮਿੰਟ ਤੋਂ ਬਾਅਦ ਸਾਡਾ ਡੋ ਜਿਹੜਾ ਕਾਫੀ ਸਮੂਥ ਹੋ ਗਿਆ ਹੋਇਆ ਵਾ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਕਰਾਂਗੇ ਲਚਕੀਲਾ, ਯਾਨੀ ਲਚਕਦਾਰ। ਤੇ ਆਪਾਂ ਇਹਨੂੰ ਡੋ ਨੂੰ ਕਰਾਂਗੇ ਸਲੈਬ ਦੇ ਉੱਤੇ ਪ੍ਰੈਸ। ਤੇ ਅਸੀਂ ਇਹਦੇ ਉੱਤੇ ਲਗਾ ਲੈਂਦੇ ਹਾਂ ਆਇਲ ਥੋੜ੍ਹਾ ਜਿਹਾ। ਆਹ ਦੇਖੋ ਜੀ, ਕਾਫੀ ਸਮੂਥ ਹੋ ਗਿਆ ਹੈ ਵਾ। ਤੇ ਫਿਰ ਅਸੀਂ ਇਹਨੂੰ 5 ਮਿੰਟ ਲਈ ਫਿਰ ਇਹਨੂੰ ਅਸੀਂ ਰੈਸਟ ਦੇ ਦਾਂਗੇ। ਆਹ ਦੇਖੋ ਜੀ, ਬਿਲਕੁਲ ਤਿਆਰ ਆ। ਹੁਣ ਅਸੀਂ ਇਹਨੂੰ ਇਹਦੇ ਵਿੱਚ 5 ਮਿੰਟ ਲਈ ਰੈਸਟ ਦੇਵਾਂਗੇ, ਫਿਰ ਅਸੀਂ ਇਹਦੇ ਕਰਾਂਗੇ ਪੇੜੇ। ਚਲੋ ਜੀ, ਕਵਰ ਕਰ ਦਿੰਦੇ ਆ। ਚਲੋ ਜੀ, 5 ਮਿੰਟ ਹੋ ਗਏ ਹੋਏ ਆ ਤੇ ਹੁਣ ਅਸੀਂ ਇਹਦੇ ਜਿਹੜੇ ਪੇੜੇ ਆ ਤਿਆਰ ਕਰਦੇ ਆ। ਆਹ ਦੇਖੋ ਜੀ, ਕਾਫੀ ਸਮੂਥ ਹੋ ਗਿਆ ਹੈ ਵਾ, ਕਾਫੀ ਲਚਕੀਲਾ ਹੋ ਗਿਆ ਵਾ। ਤੇ ਹੁਣ ਅਸੀਂ ਇਹਦੇ ਕਰਦੇ ਹਾਂ ਪੇੜੇ।
ਜਿਹੜਾ ਸਾਡਾ ਸਮੂਥ ਜਿਹਾ ਡੋ ਤਿਆਰ ਹੋਇਆ ਵਾ, ਤੇ ਉਹਨਾਂ ਨੂੰ ਹੁਣ ਆਪਾਂ ਰਾਊਂਡ ਸ਼ੇਪ ਦੇਵਾਂਗੇ, ਯਾਨੀ ਅਸੀਂ ਪੇੜੇ ਦੀ ਸ਼ੇਪ ਦੇ ਕੇ ਸਾਰੇ ਪੇੜੇ, ਸਾਰੇ ਡੋ ਦਾ ਜਿਹੜਾ ਵਾ ਪੇੜੇ ਤਿਆਰ ਕਰ ਲਵਾਂਗੇ। ਤੇ ਪੇੜੇ ਤਿਆਰ ਕਰਨ ਤੋਂ ਬਾਅਦ ਅਸੀਂ ਇਹਨੂੰ 2 ਮਿੰਟ ਦੀ ਰੈਸਟ ਦੇਵਾਂਗੇ, ਕਿਸੇ ਕੱਪੜੇ ਨਾਲ ਅਸੀਂ ਇਹਨੂੰ ਢੱਕ ਦੇਵਾਂਗੇ। ਤੇ 2 ਮਿੰਟ ਦੀ ਰੈਸਟ ਤੋਂ ਬਾਅਦ ਫਿਰ ਅਸੀਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਚਲੋ ਜੀ, ਹੁਣ ਅਸੀਂ ਇਹਨੂੰ ਵੇਲਾਂਗੇ। ਮੈਂ ਇੱਥੇ ਸਲੈਬ ਦੇ ਉੱਤੇ ਲੱਗੀ ਇਹਨਾਂ ਨੂੰ ਰੋਲ ਕਰਨ। ਤੇ ਤੁਸੀਂ ਡਸਟ ਕਰਨਾ ਚਾਹੁੰਦੇ ਹੋ ਤੇ ਡਸਟ ਕਰ ਸਕਦੇ ਹੋ ਮੈਦੇ ਦੀ, ਪਰ ਮੈਂ ਡਸਟ ਨਹੀਂ ਕੀਤੀ। ਮੈਂ ਵੇਲਣ ਦੇ ਉੱਤੇ ਥੋੜ੍ਹਾ ਜਿਹਾ ਆਇਲ ਲਗਾ ਲਿਆ ਵਾ, ਤਾਂ ਕਿ ਸਾਡਾ ਜਿਹੜਾ ਇਹ ਡੋ ਆ ਵੇਲਣ ਦੇ ਨਾਲ ਬਿਲਕੁਲ ਨਾ ਚਿਪਕੇ। ਤੇ ਇਹਨੂੰ ਤੁਸੀਂ ਕੋਈ ਵੀ ਸ਼ੇਪ ਦੇ ਲਓ, ਓਵਲ ਦੇ ਲਓ, ਸਰਕਲ ਦੇ ਲਓ, ਜਿਹੜੀ ਵੀ ਸ਼ੇਪ ਦੇਣਾ ਚਾਹੁੰਦੇ ਹੋ ਦੇ ਕੇ ਤੇ ਰੋਟੀ ਦੀ ਤਰ੍ਹਾਂ ਅਸੀਂ ਤਿਆਰ ਕਰਾਂਗੇ। ਇਹਦੀ ਜਿਹੜੀ ਥਿਕਨੈਸ ਆ, ਨਾ ਬਹੁਤੀ ਜ਼ਿਆਦਾ ਤੇ ਨਾ ਬਹੁਤੀ ਘੱਟ ਰੱਖਾਂਗੇ। ਤੇ ਹੁਣ ਅਸੀਂ ਇਹਦੇ ਉੱਪਰ ਲਗਾਉਣ ਲੱਗੇ ਆ ਕਲੌਂਜੀ। ਸਾਡੇ ਕੋਲ ਰੈੱਡ ਚਿੱਲੀ ਪਈ ਸੀ, ਉਹਦੇ ਸੀਡ ਕੱਢ ਕੇ ਅਸੀਂ ਉਹਦੀ ਜਿਹੜਾ ਉੱਪਰਲਾ ਪੀਲ ਆ, ਉਹਦਾ ਯੂਜ਼ ਕੀਤਾ ਵਾ ਤੇ ਨਾਲ ਪੁਦੀਨੇ ਦਾ। ਤੇ ਇਹਨਾਂ ਨੂੰ ਹਲਕਾ ਜਿਹਾ ਉੱਪਰ ਕਰਾਂਗੇ ਅਸੀਂ। ਚਲੋ ਜੀ, ਤਿੰਨਾਂ ਚੀਜ਼ਾਂ ਨੂੰ ਅਸੀਂ ਲਗਾ ਦਿੱਤਾ ਵਾ। ਤੇ ਹੁਣ ਮੈਂ ਵੇਲਣ ਦੀ ਹੈਲਪ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਪ੍ਰੈਸ ਕਰਾਂਗੀ ਹਲਕੇ ਜਿਹੇ ਹੱਥ ਨਾਲ।
ਚਲੋ ਜੀ, ਇਹਨੂੰ ਚੁੱਕ ਕੇ ਟਰੇ ਦੇ ਉੱਪਰ ਜਾਂ ਕਿਸੇ ਪਲੇਟ ਦੇ ਉੱਪਰ ਰੱਖਾਂਗੇ। ਬੜਾ ਸਮੂਥਲੀ ਚੁੱਕਾਂਗੇ ਇਹਨੂੰ ਅਸੀਂ। ਤੇ ਇਹਦੇ ਉੱਤੇ ਆ ਦੇਖੋ, ਇਹਦੇ ਉੱਤੇ ਰੱਖ ਦਿੱਤਾ ਵਾ। ਤੇ ਇਸੇ ਤਰ੍ਹਾਂ ਅਸੀਂ ਜਿਹੜੀ ਦੂਜੇ ਆ, ਇਹਨਾਂ ਦੀ ਵੀ ਤਿਆਰੀ ਕਰ ਲੈਂਦੇ ਆ। ਬਿਲਕੁਲ ਲਾਈਟ ਵੇਲਣ ਫੜਨਾ ਤੁਸੀਂ, ਜ਼ਿਆਦਾ ਪ੍ਰੈਸ ਨਹੀਂ ਕਰਨਾ। ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਅਸੀਂ ਰੋਲ ਕਰਾਂਗੇ। ਆ ਦੇਖੋ ਜੀ, ਸਾਡਾ ਵੀ ਤਿਆਰ ਆ। ਤੇ ਇਹਦੇ ਉੱਤੇ ਵੀ ਕਰਦੇ ਹਾਂ ਅਸੀਂ। ਤੇ ਇਹਨੂੰ ਅਸੀਂ ਕਰ ਦਿੰਦੇ ਹਾਂ ਹਲਕਾ ਜਿਹਾ ਪ੍ਰੈਸ। ਚਲੋ ਜੀ, ਇਹਨੂੰ ਵੀ ਉਠਾ ਕੇ ਸਾਈਡ ਤੇ ਪਲੇਟ ਆ, ਉਹਦੇ ਵਿੱਚ ਕੱਢ ਦਿੰਦੇ ਹਾਂ ਜੀ। ਇੱਧਰ ਅਸੀਂ ਜਿਹੜਾ ਤਵਾ ਵਾ, ਉਹ ਗੈਸ ਤੇ ਰੱਖ ਦਿੱਤਾ ਵਾ ਤੇ ਅਸੀਂ ਜਿਹੜਾ ਕੁਲਚੇ ਨੂੰ ਇਦਾਂ ਹੱਥ ਉੱਤੇ ਲਗਾ ਲਿਆ ਹੋਇਆ ਵਾ ਉਲਟੀ ਸਾਈਡ। ਤੇ ਹੁਣ ਆਪਾਂ ਇਸ ਸਾਈਡ ਤੇ ਲਗਾਵਾਂਗੇ ਸਾਰੀ ਤੇ ਪਾਣੀ। ਅਸੀਂ ਇਹਨੂੰ ਇਸ ਹੱਥ ਤੇ ਲਗਾ ਲੈਂਦੇ ਹਾਂ ਤਾਂ ਕਿ ਤੁਹਾਨੂੰ ਆਸਾਨੀ ਨਾਲ ਦਿਖ ਸਕੇ। ਆ ਦੇਖੋ ਜੀ, ਕੁਲਚੇ ਨੂੰ ਮੈਂ ਇਦਾਂ ਹੈਂਡ ਤੇ ਲਗਾ ਲਿਆ ਵਾ ਤੇ ਇੱਥੇ ਸਾਰੇ ਅਸੀਂ ਪਾਣੀ ਲਗਾ ਦਾਂਗੇ ਥੋੜਾ ਥੋੜਾ, ਜ਼ਿਆਦਾ ਨਹੀਂ, ਬਿਲਕੁਲ ਥੋੜਾ ਥੋੜਾ ਪਾਣੀ ਲਗਾਵਾਂਗੇ। ਤੇ ਹੁਣ ਅਸੀਂ ਇਹਨੂੰ, ਤਵਾ ਸਾਡਾ ਗਰਮ ਹੋ ਗਿਆ ਵਾ, ਤਵੇ ਤੇ ਪਾਵਾਂ।
ਕੁਲਚੇ ਨੂੰ ਤਵੇ ਉੱਪਰ ਪਾਉਣ ਤੋਂ ਬਾਅਦ ਜਿਹੜੀ ਫਲੇਮ ਆ, ਉਹ ਥੋੜੀ ਮੀਡੀਅਮ ਕਰ ਦੇਵਾਂਗੇ ਤੇ 1 ਮਿੰਟ ਲਈ ਅਸੀਂ ਇਹਨੂੰ ਇਦਾਂ ਹੀ ਰੱਖਾਂਗੇ ਤੇ ਹਲਕਾ ਜਿਹਾ ਪਾਣੀ ਜਿਹੜਾ ਉਹ ਡਸਟ ਕਰ ਦਿੰਨੇ ਆ।
ਹੁਣ ਆਪਾਂ ਇਹਦੇ ਉੱਪਰ ਲਿਡ ਲਗਾਉਂਦੇ ਆ ਤੇ ਇਹਨੂੰ ਲਿਡ ਨਾਲ ਕਰ ਦਿੰਦੇ ਆ ਕਵਰ।
2 ਕੁ ਮਿੰਟ ਦਾ ਇਹ ਪ੍ਰੋਸੈਸ ਆ, ਇਹ ਅਸੀਂ ਕਰਾਂਗੇ। ਇਹਦੇ ਨਾਲ ਜਿਹੜਾ ਸਾਡਾ ਕੁਲਚਾ ਵਾ ਇੱਕਦਮ ਸੌਫਟ ਬਣੇਗਾ ਤੇ ਅੰਦਰੋਂ ਇੱਕਦਮ ਕੁੱਕ ਹੋ ਜਾਏਗਾ, ਯਾਨੀ ਪੂਰੀ ਤਰ੍ਹਾਂ ਪੱਕ ਜਾਏਗਾ। ਆ ਦੇਖੋ, ਤੁਹਾਨੂੰ ਮੈਂ ਦਿਖਾਨੀ ਆ। ਆ ਦੇਖੋ, ਬੱਬਲਸ ਆਣੇ ਸ਼ੁਰੂ ਹੋ ਗਏ ਹੋਏ ਨੇ। ਜਿਹੜੀ ਫਲੇਮ ਅਸੀਂ ਬਿਲਕੁਲ ਲੋ ਕਰ ਦਿੰਨੇ ਆ। ਆ ਦੇਖੋ ਜੀ, ਉੱਪਰ ਬੱਬਲਸ ਆ ਗਏ ਨੇ ਤੇ ਇਹਨੂੰ ਅਸੀਂ ਪਲਟਾਂਗੇ। ਚਾਹੋ ਤੇ ਇਹਨੂੰ ਤੇ ਡਾਇਰੈਕਟ ਗੈਸ ਤੇ ਵੀ ਹੀਟ ਕਰ ਸਕਦੇ ਹੋ, ਪਰ ਮੈਂ ਇਹਨੂੰ ਇਹਦੇ ਉੱਪਰ ਹੀ ਸੇਕ ਲਵਾਵਾਂਗੀ। ਆ ਦੇਖੋ ਜੀ, ਪਿੱਛੋਂ ਇੱਕਦਮ ਸੌਫਟ ਆ। ਆ ਦੇਖੋ, ਪਿੱਛੋਂ ਸਾਰਾ ਬਣ ਗਿਆ ਹੋਇਆ ਸਾਡਾ। ਹੁਣ ਫੇਰ ਅਸੀਂ ਪਾਣੀ ਥੋੜ੍ਹਾ ਜਿਹਾ ਲਗਾਵਾਂਗੇ ਤੇ ਲੋ ਫਲੇਮ ਕਰਕੇ 2 ਮਿੰਟ ਲਈ ਫੇਰ ਅਸੀਂ ਇਹਨੂੰ ਇਸੇ ਤਰ੍ਹਾਂ ਰੱਖ ਦੇਵਾਂਗੇ। ਚਲੋ ਜੀ, ਹੁਣ ਅਸੀਂ 2 ਮਿੰਟ ਬਾਅਦ ਇਹਨੂੰ ਚੁੱਕਦੇ ਹਾਂ, ਲਿਡ ਨੂੰ ਸਾਈਡ ਤੇ ਰੱਖਾਂਗੇ ਤੇ ਇਹਨੂੰ ਅਸੀਂ ਕਰਾਂਗੇ ਪ੍ਰੈਸ ਹਲਕਾ ਜਿਹਾ, ਹਲਕਾ ਹਲਕਾ ਹੀ ਸਾਈਡ ਤੋਂ ਪ੍ਰੈਸ ਕਰ ਦਾਂਗੇ। ਤੇ ਚਲੋ ਜੀ, ਹੁਣ ਪਲਟ ਕੇ ਦੇਖਦੇ ਹਾਂ। ਆ ਦੇਖੋ ਜੀ, ਸਾਡਾ ਇੱਕਦਮ ਸੌਫਟ ਜਿਹਾ ਕੁਲਚਾ ਬਣ ਕੇ ਬਿਲਕੁਲ ਤਿਆਰ ਆ। ਤੇ ਹੁਣ ਇਹਦੇ ਉੱਪਰ ਅਸੀਂ ਲਗਾਵਾਂਗੇ ਮੱਖਣ।
ਮੱਖਣ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਤਵੇ ਤੋਂ ਉਤਾਰ ਲਵਾਂਗੇ। ਤੇ ਤੁਹਾਨੂੰ ਮੈਂ ਨੋਨ ਸਟਿਕ 'ਤੇ ਬਣਾਉਣਾ ਦੱਸਿਆ ਵਾ, ਤੇ ਹੁਣ ਮੈਂ ਤੁਹਾਨੂੰ ਲੋਹੇ ਦੀ ਕੜਾਹੀ ਵਿੱਚ ਬਣਾਉਣਾ ਦੱਸਾਂਗੀ ਕਿ ਘਰ ਵਿੱਚ ਜਿਨ੍ਹਾਂ ਕੋਲ ਨੋਨ ਸਟਿਕ ਤਵਾ ਨਹੀਂ ਹੈਗਾ, ਲੋਹੇ ਦੀ ਕੜਾਹੀ ਵਿੱਚ ਵੀ ਬਹੁਤ ਆਸਾਨੀ ਨਾਲ ਅਸੀਂ ਬਣਾ ਸਕਦੇ ਹਾਂ। ਤੇ ਚਲੋ ਆਓ, ਤੁਹਾਨੂੰ ਮੈਂ ਦੱਸਦੀ ਹਾਂ ਲੋਹੇ ਦੀ ਕੜਾਹੀ ਵਿੱਚ ਕਿੱਦਾਂ ਬਣਾਉਂਦੇ ਹਾਂ। ਹਾਂਜੀ ਜੀ, ਇੱਧਰ ਮੈਂ ਲਈ ਆ ਹੁਣ ਲੋਹੇ ਦੀ ਕੜਾਹੀ ਤੇ ਇਹ ਮੀਡੀਅਮ ਸਾਈਜ਼ ਦੀ ਕੜਾਹੀ ਆ ਤੇ ਇਹਦੇ 'ਤੇ ਅਸੀਂ ਆਸਾਨੀ ਨਾਲ ਕੁਲਚਾ ਲਗਾ ਲਿਆ ਵਾ। ਤੇ ਸੇਮ ਉਸੇ ਟ੍ਰਿਕ ਨਾਲ ਅਸੀਂ ਇਹਦੇ ਉੱਤੇ ਪਾਣੀ ਦਾ ਛਿੜਕਾਅ ਕਰਾਂਗੇ ਥੋੜ੍ਹਾ ਜਿਹਾ, ਤਾਂ ਕਿ ਕੁਲਚਾ ਸਾਡਾ ਸੌਫਟ ਰਵੇ, ਜਲੇ ਨਾ। ਤੇ ਇਸ ਤੋਂ ਬਾਅਦ ਅਸੀਂ ਇਹਨੂੰ ਉਸੇ ਲਿਡ ਨਾਲ ਕਵਰ ਕਰ ਦਿੰਦੇ ਹਾਂ। ਚਾਹੋ ਤੇ ਤੁਸੀਂ ਪਲੇਟ ਵੀ ਦੇ ਸਕਦੇ ਹੋ। ਤੇ ਦੇਖੋ, ਆਹ ਦੇਖੋ, ਬੱਬਲ ਬਣਨੇ ਸ਼ੁਰੂ ਹੋ ਗਏ ਇਹਦੇ ਵਿੱਚ ਵੀ। ਤੇ ਇਹਨੂੰ ਪਲਟੇ ਦੀ ਹੈਲਪ ਨਾਲ ਅਸੀਂ ਪਲਟ ਲੈਂਦੇ ਹਾਂ ਦੂਸਰੀ ਸਾਈਡ। ਆ ਦੇਖੋ ਜੀ, ਇੱਧਰੋਂ ਵੀ ਬਿਲਕੁਲ ਸੌਫਟ ਆ ਕੁਲਚਾ। ਤੇ ਇਸੇ ਤਰ੍ਹਾਂ ਅਸੀਂ ਜਿਹੜੇ ਆਪਣੇ ਸਾਰੇ ਕੁਲਚੇ ਆ ਤਿਆਰ ਕਰ ਲੈਂਦੇ ਹਾਂ। ਤੇ ਤੁਸੀਂ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹੋ ਸੌਫਟ ਕੁਲਚਾ, ਤਵਾ ਕੁਲਚਾ।
ਹਾਂਜੀ ਜੀ, ਦੇਖੋ ਜੀ, ਸਾਡੇ ਸੌਫਟ ਕੁਲਚੇ ਬਿਲਕੁਲ ਬਣ ਕੇ ਘਰ ਵਿੱਚ ਤਿਆਰ ਆ। ਆ ਦੇਖੋ ਜੀ, ਇੱਕਦਮ ਸੌਫਟ ਆ। ਤੇ ਬਿਲਕੁਲ ਲਾਈਟ weight ਆ, ਕੋਈ ਹੈਵੀ ਨਹੀਂ ਆ, ਕੋਈ ਆਇਲ ਵਿੱਚ ਅਸੀਂ ਫਰਾਈ ਨਹੀਂ ਕੀਤੇ ਹੋਏ, ਸਿਰਫ ਹਲਕਾ ਜਿਹਾ ਬਟਰ ਦਾ ਯੂਜ਼ ਕੀਤਾ ਵਾ। ਆ ਦੇਖੋ ਜੀ, ਤੇ ਆ ਦੇਖੋ ਜੀ, ਅਸੀਂ ਇਹਨੂੰ ਬਾਈਟ ਕਰਾਂਗੇ। ਬਹੁਤ ਗਰਮ ਆ। ਆ ਦੇਖੋ ਜੀ, ਵਿੱਚ ਪੂਰਾ ਜਾਲਾ ਪਿਆ ਸੀ, ਇਸ ਕਰਕੇ ਅਸੀਂ ਇਹਨੂੰ ਸੌਫਟ ਕੁਲਚਾ ਬੋਲਦੇ ਆ। ਤੇ ਜੇ ਤੁਹਾਨੂੰ ਆ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਵੀ ਇੱਦਾਂ ਦੇ ਜਿਹੜੇ ਸੌਫਟ ਕੁਲਚੇ ਆ ਤੇ ਘਰ ਵਿੱਚ ਆਸਾਨੀ ਨਾਲ ਬਣਾ ਸਕਦੇ ਹੋ ਤੇ ਇਹਨਾਂ ਨੂੰ ਸਟੋਰ ਵੀ ਕਰ ਸਕਦੇ ਹੋ। ਤੇ ਵੀਡੀਓ ਪਸੰਦ ਆਉਣ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।